ਮਿਲਿਆ ਸੀ।
ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨਸ ਤੋਂ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਜਸਮੀਤ ਜੀ, ਅੱਜ ਬਹੁਤ ਅਹਿਮ ਡਿਸਕਸ਼ਨ ਸਾਡੀ ਹੋਣ ਵਾਲੀ ਹੈ। ਜਿਹੜੇ ਪੁਆਇੰਟਸ ਨੇ, ਅਸੀਂ Canada ਦੀ ਵੀ ਗੱਲ ਕਰਨੀ ਹੈ, USA ਦੀ ਗੱਲ ਕਰਨੀ ਹੈ, ਨਿਊਜ਼ੀਲੈਂਡ ਔਰ ਜਰਮਨੀ ਦੀ ਵੀ ਗੱਲ ਕਰਨੀ ਹੈ, ਪਰ ਮੈਂ Canada ਤੋਂ ਅਗਰ ਸ਼ੁਰੂ ਕਰਾਂ, Canada ਦੇ ਵਿੱਚ ਇਸ ਵਕਤ ਪ੍ਰੋਵਿੰਸ Letter ਤਿਆਰ ਕਰਨ ਲਈ ਪੂਰਾ ਜ਼ੋਰ ਲਾ ਰਹੇ ਨੇ ਸਾਰੇ ਪ੍ਰੋਵਿੰਸ ਔਰ ਲਗਭਗ ਸਾਰੇ ਪ੍ਰੋਵਿੰਸ ਵੱਲੋਂ ਹੀ ਕੰਮ ਕਾਫੀ ਅੱਗੇ ਵਧਿਆ। ਸੋ 31 ਮਾਰਚ ਤੱਕ ਕੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਹਰ ਪ੍ਰੋਵਿੰਸ ਦੇਣਾ ਸ਼ੁਰੂ ਕਰੇਗਾ? ਇਹਦੀ ਕੋਈ ਅਨਾਉਂਸਮੈਂਟ ਹੋਏਗੀ ਜਾਂ ਇੱਕ ਇੱਕ ਕਰਕੇ ਸਾਰੇ ਪ੍ਰੋਵਿੰਸ ਨੇ ਇਹ ਕੰਮ ਸ਼ੁਰੂ ਕਰ ਦੇਣਾ ਹੈ?
ਦੇਖੋ, ਮੋਸਟ ਪ੍ਰੋਬੇਬਲੀ 31 ਮਾਰਚ ਤੱਕ ਸਾਰੇ ਹੀ ਪ੍ਰੋਵਿੰਸਸ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਦੇਣਾ ਸ਼ੁਰੂ ਕਰ ਦੇਣਗੇ, ਬਟ ਓਨਟਾਰੀਓ ਗਵਰਨਮੈਂਟ ਨੇ ਕਹਿ ਦਿੱਤਾ ਹੈ ਕਿ ਮਈ ਇਨਟੇਕ ਵਾਲੇ ਬੱਚਿਆਂ ਨੂੰ ਡੈਫਰ ਕਰਨਾ ਪਏਗਾ ਸਤੰਬਰ 'ਚ, ਕਿਉਂਕਿ ਓਨਟਾਰੀਓ ਗਵਰਨਮੈਂਟ ਦੀਆਂ ਸਭ ਤੋਂ ਜ਼ਿਆਦਾ ਡਿਲੇ ਹੈਗੀਆਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ। ਸੋ ਸਟੂਡੈਂਟ ਜਿਹੜੇ ਓਨਟਾਰੀਓ ਗਵਰਨਮੈਂਟ 'ਚ ਜਾ ਰਹੇ ਹੈ, ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ, they might get deferred to September intake automatically only.
ਬਿਲਕੁਲ ਠੀਕ ਹੈ ਸਰ। ਟੋਟਲ ਕਿੰਨੇ ਪ੍ਰੋਵਿੰਸ ਨੇ ਜਿਨ੍ਹਾਂ ਦੀਆਂ ਹਜੇ ਅਟੈਸਟੇਸ਼ਨ ਲੈਟਰਸ ਦਾ ਇਸ਼ੂ ਅਬਾਊਟ ਟੂ ਸੋਲਵ ਹੈ, ਜਿਹੜਾ ਬਿਲਕੁਲ ਹੱਲ ਹੋਣ ਵਾਲਾ ਹੈ?
ਤੁਸੀਂ ਦੇਖੋ, ਓਨਟਾਰੀਓ ਹੀ ਮੇਜਰ ਪ੍ਰੋਵਿੰਸ ਹੈ। ਮੈਨੂੰ ਲੱਗਦਾ ਬਾਕੀ ਸਾਰੇ ਪ੍ਰੋਵਿੰਸਸ 'ਚ ਏਡੇ ਵੱਡੇ ਨੰਬਰਸ ਨਹੀਂ ਹੈਗੇ। ਸਭ ਤੋਂ ਵੱਡਾ ਪ੍ਰੋਵਿੰਸ ਵੀ ਓਨਟਾਰੀਓ ਹੈ, ਸਭ ਤੋਂ ਜ਼ਿਆਦਾ Colleges ਵੀ ਓਨਟਾਰੀਓ 'ਚ ਹੀ ਹੈ। ਸੋ 1.5 ਲੱਖ ਦੇ ਕਰੀਬ ਐਪਲੀਕੇਸ਼ਨ ਓਨਟਾਰੀਓ ਪ੍ਰੋਵਿੰਸ 'ਚ ਲੱਗਣਗੀਆਂ। ਸੋ ਸਭ ਤੋਂ ਜ਼ਿਆਦਾ ਐਪਲੀਕੇਸ਼ਨਸ ਓਨਟਾਰੀਓ ਪ੍ਰੋਵਿੰਸ 'ਚ ਹੀ ਲੱਗਣੀਆਂ। ਸੋ ਓਨਟਾਰੀਓ ਕਾਫੀ ਵੱਡਾ ਪ੍ਰੋਵਿੰਸ ਹੈ, ਸੋ ਇਸ ਕਰਕੇ ਥੋੜਾ ਜਿਹਾ ਸਮਾਂ ਲੱਗ ਰਿਹਾ। ਸੋ ਇਸ ਤੋਂ ਜ਼ਿਆਦਾ ਜਿਹੜੇ ਵੀ ਪ੍ਰੋਵਿੰਸਸ ਹੈਗੇ ਆ, ਜਿਹਦੇ 'ਚ ਥੋੜੇ ਥੋੜੇ, ਜਿਵੇਂ ਕਿਸੇ ਨੂੰ 700 ਦੀ ਐਲੋਕੇਸ਼ਨ ਹੋਈ ਹੈ, ਕਿਸੇ ਨੂੰ 7000 ਦੀ ਐਲੋਕੇਸ਼ਨ ਹੋਈ ਹੈ, ਕਿਸੇ ਨੂੰ 12,000 ਦੀ ਐਲੋਕੇਸ਼ਨ ਹੋਈ ਹੈ। ਸੋ ਛੋਟੇ ਛੋਟੇ ਪ੍ਰੋਵਿੰਸਸ ਹੈਗੇ ਆ ਜਿਨ੍ਹਾਂ ਨੂੰ ਇਹ ਐਲੋਕੇਸ਼ਨਸ ਹੋਈਆਂ, ਬਟ ਆਲਮੋਸਟ ਸਾਰਿਆਂ ਨੇ ਹੀ ਹੁਣ ਪੁੱਛਣਾ ਸ਼ੁਰੂ ਕਰਤਾ ਹੈ ਕਿ ਤੁਸੀਂ ਆਪਣੇ ਸਟੂਡੈਂਟਸ ਦੇ ਐਪਲੀਕੇਸ਼ਨਸ ਭੇਜ ਦਿਓ ਤਾਂ ਕਿ ਉਹਨਾਂ ਸਾਰਿਆਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਦਿੱਤੀਆਂ ਜਾਣ।
ਬਿਲਕੁਲ ਠੀਕ ਹੈ। ਸੋ ਜਿਨ੍ਹਾਂ ਪ੍ਰੋਵਿੰਸ ਦੇ ਵਿੱਚ ਅਟੈਸਟੇਸ਼ਨ ਲੈਟਰਸ ਇਸ਼ੂ ਹੋ ਰਹੇ ਨੇ, ਉੱਥੇ Offer Letter ਦਾ ਇਸ਼ੂ ਆ ਰਿਹਾ। ਮੈਂ ਸੁਣਿਆ ਕਿ Offer Letter ਔਖੀ ਮਿਲ ਰਹੀ ਹੈ। ਤੁਹਾਡੀ ਸਿਚੁਏਸ਼ਨ ਕੀ ਹੈ ਲੈਂਡਮਾਰਕ ਇਮੀਗ੍ਰੇਸ਼ਨ ਦੀ?
ਸੋ ਸੀਟਸ ਤਾਂ ਦੇਖੋ ਸਰ ਲਿਮਿਟਿਡ ਹੀ ਹੈਗੀਆਂ, ਕਿਉਂਕਿ ਇੰਨੀ ਜ਼ਿਆਦਾ ਜਦੋਂ ਰਿਡਕਸ਼ਨ ਹੋਈ ਹੈ ਨੰਬਰ ਆਫ ਸੀਟਸ 'ਚ, ਤਾਂ Canada 'ਚ ਹੁਣ ਸੀਟਸ ਘਟਣਗੀਆਂ ਹੀ। ਸੋ ਕੁਛ ਨਾਲੇ ਕੋਰਸਿਸ ਹੈ, ਜਿਵੇਂ ਬੀਐਸਸੀ ਨਰਸਿੰਗ ਹੋ ਗਿਆ, ਪ੍ਰੈਕਟੀਕਲ ਨਰਸਿੰਗ ਹੋ ਗਿਆ, ਅਰਲੀ ਚਾਈਲਡਹੁੱਡ ਐਜੂਕੇਸ਼ਨ ਹੋ ਗਿਆ, ਕੈਮੀਕਲ ਲੈਬ ਟੈਕਨੀਸ਼ੀਅਨ ਹੋ ਗਿਆ, ਫਾਰਮੇਸੀ ਟੈਕਨੀਸ਼ੀਅਨ ਹੋ ਗਿਆ, ਫਿਟਨੈਸ ਐਂਡ ਹੈਲਥ ਪ੍ਰਮੋਸ਼ਨ ਹੋ ਗਿਆ, ਆਕੂਪੇਸ਼ਨਲ ਥੈਰੇਪਿਸਟ ਦਾ ਕੋਰਸ ਹੋ ਗਿਆ, ਜਿਵੇਂ ਮੈਡੀਕਲ ਰਿਲੇਟਡ ਜਿਹੜੇ ਕੇਸਿਸ ਹੈਗੇ ਆ। ਸੋ ਇਸ ਤੋਂ ਇਲਾਵਾ ਐਨਵਾਇਰਮੈਂਟਲ ਟੈਕਨੀਸ਼ੀਅਨ ਹੋ ਗਿਆ, ਇਲੈਕਟ੍ਰੀਸ਼ੀਅਨ ਵਾਲਾ ਕੋਰਸ ਹੋ ਗਿਆ, ਹੀਟਿੰਗ ਵੈਂਟੀਲੇਸ਼ਨ, ਜਿਹੜੇ ਕੋਰਸਿਸ ਬਹੁਤ ਜ਼ਿਆਦਾ High ਡਿਮਾਂਡ ਤੇ ਦੇਖੋ, ਉਹਨਾਂ 'ਚ ਤਾਂ ਸੀਟ ਕਿਤੇ ਵੀ ਨਹੀਂ ਮਿਲਣੀ, because ਉਹ ਕੋਰਸਿਸ ਜਿਹੜੇ ਹੈਗੇ ਆ, ਉਹਨਾਂ ਤੋਂ Direct PR ਹੋ ਜਾਣੀ ਹੈ। ਸੋ ਜਿਹੜੇ ਕੋਰਸਿਸ ਬਹੁਤ High ਡਿਮਾਂਡ ਤੇ ਹੈ, ਉੱਥੇ ਸਟੂਡੈਂਟਸ ਨੂੰ ਦਿੱਕਤ ਆਏਗੀ ਹੀ ਆਏਗੀ। ਬਟ ਸਟੂਡੈਂਟਸ, ਮੇਰੀ ਸਾਰਿਆਂ ਨੂੰ ਐਡਵਾਈਸ ਹੈ ਕਿ ਟੈਕਨੀਕਲ ਕੋਰਸਿਸ ਦੀ ਆਪਾਂ ਕੋਸ਼ਿਸ਼ ਕਰੀਏ ਲੈਣ ਦੀ, ਨਾਨ ਟੈਕਨੀਕਲ ਕੋਰਸਿਸ ਆਪਾਂ ਨਾ ਲਈਏ, ਤਾਂ ਕਿ ਸਾਨੂੰ PR 'ਚ ਕੋਈ ਔਖ ਨਾ ਆਏ। ਕੋਨਸਟੋਕਾ ਦੀ Offer Letter ਸਾਡੀ 3 ਵੀਕਸ 'ਚ ਆ ਜਾਂਦੀ ਹੈ, 3 ਟੂ 3 ਵੀਕਸ 'ਚ ਆ ਜਾਂਦੀ ਹੈ। ਤੁਸੀਂ 11 ਨੂੰ ਅਪਲਾਈ ਕੀਤਾ ਤਾਂ 15 ਤੋਂ 20 ਦਿਨ 'ਚ Offer Letter ਆਣੀ ਚਾਹੀਦੀ ਹੈ, ਕੋਮਲਪ੍ਰੀਤ।
ਬਿਲਕੁਲ ਠੀਕ ਹੈ। ਸੋ ਬੜੀ ਇੰਪੋਰਟੈਂਟ ਡਿਸਕਸ਼ਨ ਹੈ। ਮਾਸਟਰਸ ਦੇ ਵੀਜ਼ੇ ਨਿਕਲਦੇ ਪਏ ਨੇ ਜੀ, ਕਰਨ ਕੁਮਾਰ?
ਕੋਈ ਵੀਜ਼ਾ 'ਚ ਕੋਈ ਪ੍ਰੋਬਲਮ ਨਹੀਂ ਹੈ, ਵੀਜ਼ਾ ਸਾਰਿਆਂ ਦੇ ਆ ਰਹੇ ਹੈ। ਜਿਹੜੇ ਕੰਡੀਸ਼ਨਸ ਮੀਟ ਕਰਦੇ ਪਏ ਆ, ਉਹਨਾਂ ਸਾਰਿਆਂ ਦੇ ਵੀਜ਼ਾਸ ਆ ਰਹੇ ਨੇ।
ਸੋ ਵੀਜ਼ਾ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਜਿੱਥੇ ਕਿਤੇ ਦਿੱਕਤ ਹੈ, Offer Letter ਮਿਲਣ ਚ ਹੈ। ਲੇਕਿਨ ਜਸਮੀਤ ਜੀ, ਤੁਸੀਂ ਤਾਂ ਸਿੱਧਾ ਕਰਦੇ ਹੋ ਕੰਮ ਸਾਰੇ ਸਰਕਾਰੀ Colleges ਦੇ ਨਾਲ, ਲਗਭਗ 70-80 ਸਰਕਾਰੀ Colleges ਦੀ ਲਿਸਟ ਹੈ। ਤੁਹਾਡੇ ਲਈ Offer Letter ਲੈਣਾ ਕਿਉਂ ਮੁਸ਼ਕਲ ਹੈ?
ਸੀ, Offer Letter ਲੈਣਾ ਸਾਡੇ ਲਈ ਕੋਈ ਮੁਸ਼ਕਿਲ ਨਹੀਂ ਹੈਗਾ। ਅਸੀਂ ਡਾਇਰੈਕਟਲੀ ਹੀ ਅਪਲਾਈ ਕਰਦੇ ਹਾਂ ਔਰ ਡਾਇਰੈਕਟਲੀ ਹੀ ਅਸੀਂ Colleges, University ਦੇ ਵਿੱਚ ਅਪਲਾਈ ਕਰਾਂਗੇ ਤੁਹਾਡੀ Offer Letter. ਤੋ ਮੁਸ਼ਕਿਲ ਇਹ ਹੈ ਕਿ ਜਿਹੜੇ ਕੋਰਸਿਸ ਹੈਗੇ ਆ, ਉਹਨਾਂ 'ਚ ਜੇ ਸੀਟਸ ਭਰ ਜਾਣਗੀਆਂ ਤਾਂ ਬਿਲਕੁਲ ਹੀ ਮੁਸ਼ਕਿਲ ਪਏਗਾ ਹੀ ਰਹੇਗਾ। ਸੋ that is why.
ਸੀਮਾ ਰਾਣੀ ਉਹਨਾਂ ਦਾ ਵੀ ਕੁਐਸਚਨ ਹੈ sir cubic the. In Quebec, GIC is increased and now GIC is 15,278. Can Scotia Bank provide another certificate of GIC if I add $500?
ਕਰ ਸਕਦੇ ਜੀ ਪ੍ਰੋਵਾਈਡ। ਹੈਲੋ।
Obviously.
ਹਾਂ, ਤੁਸੀਂ $500 ਐਕਸਟਰਾ ਦੇ ਕੇ ਉਹਨਾਂ ਤੋਂ ਐਡੀਸ਼ਨਲ ਲੈ ਸਕਦੇ ਹੋ।
ਬਿਲਕੁਲ, ਤੁਸੀਂ ਉਹਨਾਂ ਤੋਂ ਐਡੀਸ਼ਨਲ ਲੈ ਸਕਦੇ ਹੋ। ਜਸਮੀਤ ਜੀ ਨੇ ਕਲੈਰੀਫਾਈ ਕੀਤਾ ਹੈ। UCW Vancouver, ਹੁਣ ਅਟੈਸਟੇਸ਼ਨ Letter ਕਦੋਂ ਆਉਣ ਲੱਗਣਗੀਆਂ? ਇਹ ਵੀ ਸਵਾਲ।
ਦੇ ਆਣੇ ਸ਼ੁਰੂ ਹੋ ਗਏ ਆ, UCW ਦੇ ਆਣੇ ਸ਼ੁਰੂ ਹੋ ਗਏ ਆ ਹੁਣ।
UCW ਦੇ ਜਿਹੜੇ Letter ਸੀ, ਉਹ ਆਣੇ ਸ਼ੁਰੂ ਹੋ ਗਏ ਨੇ। ਜਸਮੀਤ ਜੀ ਨੇ ਕਲੈਰੀਫਾਈ ਕੀਤਾ ਹੈ। ਸ਼ੀਨਾ ਕੌਰ ਕਹਿੰਦੇ ਨੇ, 2021 ਚ Refusal ਸੀ Canada ਤੋਂ, ਦੁਬਾਰਾ ਹੋ ਸਕਦਾ ਹੈ?
ਸਰ, ਇਹਨਾਂ ਦੇ
ਦੁਬਾਰਾ ਹੋ ਸਕਦਾ, ਬਿਲਕੁਲ ਹੋ ਸਕਦਾ ਜੀ।
ਬਿਲਕੁਲ ਹੋ ਸਕਦਾ ਜੀ। ਤੁਸੀਂ ਆਪਣਾ ਪ੍ਰੋਫਾਈਲ WhatsApp ਕਰੋ, ਸਕਰੀਨ ਤੇ ਨੰਬਰ ਹੈ 9041096100। ਤੁਸੀਂ ਇਸ ਨੰਬਰ ਤੇ ਆਪਣਾ ਪ੍ਰੋਫਾਈਲ WhatsApp ਕਰ ਸਕਦੇ ਹੋ ਜਸਮੀਤ ਜੀ ਨਾਲ ਔਰ ਜਸਮੀਤ ਜੀ ਦੀ ਟੀਮ ਤੁਹਾਨੂੰ ਉਸ ਤੋਂ ਬਾਅਦ ਕੋਆਰਡੀਨੇਟ ਕਰੇਗੀ। ਜਸਮੀਤ ਜੀ, ਅਗਰ 31 ਮਾਰਚ ਤੱਕ Canada ਦਾ ਹਰ ਪ੍ਰੋਵਿੰਸ ਅਟੈਸਟੇਸ਼ਨ Letter ਦੀ ਅਨਾਉਂਸਮੈਂਟ ਕਰ ਦਿੰਦਾ ਹੈ, ਫਿਰ ਮੰਨਿਆ ਜਾਵੇ ਕਿ ਅਪ੍ਰੈਲ ਦੇ ਵਿੱਚ Offer Letter ਲੈਣੀ ਔਖੀ ਹੋ ਜਾਣੀ ਸਟੂਡੈਂਟਸ ਨੂੰ ਇਮੀਡੀਏਟ। ਕੀ ਇਹ ਸੇਫ ਹੈ ਕਿ ਹੁਣੇ ਸਟੂਡੈਂਟ ਆਪਣੀਆਂ Offer ਲੈਟਰਸ ਅਲੱਗ-ਅਲੱਗ ਪ੍ਰੋਵਿੰਸ ਤੋਂ ਲੈ ਲੈਣ?
ਡੈਫੀਨੇਟਲੀ, ਡੈਫੀਨੇਟਲੀ ਜੀ। ਦੇਖੋ, ਜਿੰਨੀ ਜਲਦੀ ਆਪਾਂ ਅਪਲਾਈ ਕਰਾਂਗੇ, ਓਨੀ ਜਲਦੀ ਅਸੀਂ ਜਾ ਸਕਦੇ ਹਾਂ। ਸੋ ਜੇ ਤੁਹਾਡੇ ਕੋਲ ਆਈਲੈਟਸ ਹੈਗੀ ਹੈ ਤਾਂ ਡੈਫੀਨੇਟਲੀ ਤੁਸੀਂ, ਕੀ ਕਹਿੰਦੇ ਆ, ਅਪਲਾਈ ਕਰੋ ਹੁਣੇ। ਐਂਡ ਜੇ ਤੁਹਾਡੇ ਕੋਲ ਆਈਲੈਟਸ ਨਹੀਂ ਹੈ ਤਾਂ ਤੁਸੀਂ, ਕੀ ਕਹਿੰਦੇ ਆ, ਆਈਲੈਟਸ ਕਰੋ ਫਟਾਫਟ, because IELTS ਜਾਂ ਪੀਟੀਈ ਤੋਂ ਬਿਨਾਂ ਅਸੀਂ ਅਪਲਾਈ ਨਹੀਂ ਕਰ ਸਕਦੇ।
ਬਿਲਕੁਲ, ਆਈਲੈਟਸ ਜਾਂ ਪੀਟੀਈ ਤੋਂ ਬਿਨਾ ਅਪਲਾਈ ਕਰਨਾ ਔਖਾ ਹੈ। ਸੋ ਜਿਹੜੇ ਸਟੂਡੈਂਟਸ ਹਜੇ ਜਿਨ੍ਹਾਂ ਨੇ ਨਹੀਂ ਆਈਲੈਟਸ ਜਾਂ ਪੀਟੀਈ ਕੀਤੀ, ਉਹ ਜ਼ਰੂਰ ਆਈਲੈਟਸ ਔਰ ਪੀਟੀਈ ਵਾਲੇ ਪਾਸੇ ਫੋਕਸ ਕਰਨ। ਸਰ, ਹੁਣ ਜਿਹੜੇ ਸਾਡੇ ਨਵੇਂ ਬੱਚੇ ਪਾਸ ਆਊਟ ਹੋ ਕੇ ਨਿਕਲਣੇ ਨੇ, ਸੋ ਆਲਮੋਸਟ ਐਗਜ਼ਾਮ ਬੱਚਿਆਂ ਦੇ ਖਤਮ ਹੋਣ ਵਾਲੇ ਨੇ, ਸੋ ਜਿਹੜੇ ਨਵੇਂ ਬੱਚੇ ਨੇ, ਇਮੀਡੀਏਟ ਆਈਲੈਟਸ ਦੀਆਂ ਕਲਾਸਿਸ ਉਹਨਾਂ ਨੂੰ ਜੁਆਇਨ ਕਰਨੀਆਂ ਚਾਹੀਦੀਆਂ ਨੇ Canada ਲਈ, ਜਿਹੜੇ ਇੰਟਰਸਟਿਡ ਨੇ, ਜਾਂ ਉਹ ਕੰਡੀਸ਼ਨਲ Offer Letter ਪਹਿਲਾਂ ਲੈ ਲੈਣ? ਕੀ ਹੁਣ ਕੰਡੀਸ਼ਨਲ Offer Letter ਦਾ ਪ੍ਰੋਸੈਸ ਵੀ ਚੇਂਜ ਹੋਏਗਾ?
ਦੇਖੋ, ਕੁਝ Colleges ਨੇ ਤਾਂ ਬੈਂਚਮਾਰਕ ਸੈੱਟ ਕਰਤਾ ਕਿ ਅਸੀਂ 70% ਵਾਲੇ ਬੱਚੇ ਨੂੰ ਹੀ Offer Letter ਦੇਣੀ ਹੈ। ਸੋ ਕਿਸੇ ਸੈਂਟੀਨੀਅਲ ਕਾਲਜ ਨੇ ਕਿਹਾ ਕਿ ਅਸੀਂ 70% ਵਾਲੇ ਨੂੰ ਹੀ Offer Letter ਦੇਵਾਂਗੇ। ਸੈਨੇਕਾ ਵੀ ਆਲਮੋਸਟ 6.5, ਨੋ ਬੈਂਡ ਲੈਸ 6 ਔਰ ਅੱਛੀ ਪ੍ਰੋਫਾਈਲ ਨੂੰ ਹੀ Offer Letter ਦਿੰਦਾ ਹੈ। ਸੋ ਕਾਫੀ ਸਾਰੇ Colleges ਆਪਣੇ ਬੈਂਚਮਾਰਕ ਵੀ ਚੇਂਜ ਕਰ ਰਹੇ ਨੇ।
ਬਿਲਕੁਲ ਠੀਕ ਹੈ ਸਰ, ਇਹਦਾ ਮਤਲਬ ਹੈ ਜਿਹੜੇ ਬੱਚਿਆਂ ਦੇ, ਜੀ।
ਸਰ, ਇਦਾਂ ਕਿ ਇੱਕ ਵਾਰੀ ਜੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਦੇਤੀ ਤਾਂ ਉਸ ਤੋਂ ਬਾਅਦ ਉਹ ਉੱਤੇ ਜੇ ਬੱਚੇ ਨੂੰ ਰਿਫਿਊਜ਼ਲ ਆ ਗਈ ਤਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter, ਕੀ ਕਹਿੰਦੇ, ਖਰਾਬ ਹੋ ਜਾਏਗੀ।
ਬਿਲਕੁਲ, ਸੋ ਇਹ ਵੀ ਪੁਆਇੰਟ ਹੈ। ਇਹਨਾਂ ਪੁਆਇੰਟਸ ਕਰਕੇ ਲਗਾਤਾਰ ਜਸਮੀਤ ਜੀ ਅਵੇਅਰ ਕਰਦੇ ਨੇ ਸਟੂਡੈਂਟਸ ਨੂੰ ਕਿ ਤੁਸੀਂ ਬਿਲਕੁਲ ਆਪਣਾ ਪ੍ਰੋਫਾਈਲ ਨੂੰ ਅਸੈਸ ਕਰਵਾ ਕੇ ਜਸਮੀਤ ਜੀ ਦੀ ਟੀਮ ਤੋਂ ਉਸ ਤੋਂ ਬਾਅਦ ਹੀ ਡਿਸਾਈਡ ਕਰੋ Offer Letter ਤੁਸੀਂ ਕਿਹੜੇ ਪ੍ਰੋਵਿੰਸ ਅਪਲਾਈ ਕਰਨੀ ਹੈ, ਕਿਹੜੇ ਕਾਲਜ ਅਪਲਾਈ ਕਰਨੀ ਹੈ। ਜਸਮੀਤ ਜੀ, ਸਟੂਡੈਂਟਸ ਮਿਸਮੈਚ ਵੀ ਹੁੰਦਾ ਹੋਏਗਾ, ਸਟੂਡੈਂਟਸ ਕਈ ਅਜਿਹੇ ਪ੍ਰੋਫਾਈਲ ਨੇ ਜਿਨ੍ਹਾਂ ਨੂੰ ਡਿਨਾਈ ਹੋ ਜਾਂਦੀ ਹੋਏਗੀ Offer Letter ਵੀ ਅੱਜਕੱਲ੍ਹ ਤਾਂ।
ਸੋ ਦੇਖੋ, ਜਿਹੜੇ ਪ੍ਰੋਫਾਈਲਸ, ਜਿਵੇਂ ਜੇ ਤੁਸੀਂ ਕਿਸੇ ਕਾਲਜ ਦੀਆਂ, University ਦੀਆਂ ਰਿਕੁਆਇਰਮੈਂਟਸ ਨਹੀਂ ਫੁੱਲਫਿਲ ਕਰਦੇ ਹੋ, ਤਾਂ ਡੈਫੀਨੇਟਲੀ ਤੁਹਾਡੀ ਡਿਕਲਾਈਨ ਹੋ ਸਕਦੀ ਹੈ Offer Letter. ਬਟ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਅਪਲਾਈ ਕਰੀਏ, ਤਾਂ ਸਾਡੇ ਕੋਲ ਪਤਾ ਹੁੰਦਾ ਕਿ ਕਿਹੜੇ ਕਿਹੜੇ University ਜਾਂ Colleges ਤੋਂ ਕੀ ਉਹਨਾਂ ਦੀ ਐਂਟਰੀ ਰਿਕੁਆਇਰਮੈਂਟ ਹੈਗੀ ਹੈ। ਔਰ ਨਾਰਮਲੀ ਦੇਖੋ, ਅੱਜ ਕੱਲ੍ਹ New ਬਰੂਨਜ਼ਵਿਕ, ਨੋਵਾ ਸਕੋਸ਼ੀਆ ਚ Offer Letter ਮਿਲਣੀ ਬੜੀ ਮੁਸ਼ਕਿਲ ਹੋਈ ਹੋਈ ਹੈ ਇਸ ਏਰੀਏ 'ਚ, ਕਿਉਂਕਿ ਹਰ ਕੋਈ ਬੱਚਾ ਚਾਹੁੰਦਾ ਹੈ ਕਿ ਮੈਨੂੰ ਇੱਥੇ ਹੀ Offer Letter ਮਿਲੇ। ਤੋ ਸਟੂਡੈਂਟਸ ਇੱਥੇ ਮੇਰੇ ਹਿਸਾਬ ਨਾਲ ਇਸ Time ਤੇ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, because Offer letters ਨਹੀਂ ਆ ਰਹੀਆਂ, ਤੁਸੀਂ ਐਪਲੀਕੇਸ਼ਨ ਫੀਸ ਵੀ ਖਰਾਬ ਕਰੋਗੇ, ਕਿਉਂਕਿ ਕਾਫੀ ਸਾਰੇ ਬੱਚੇ ਕਰ ਰਹੇ ਆ ਅਪਲਾਈ ਬਟ Offer letters ਨਹੀਂ ਆ ਰਹੀਆਂ ਨੋਵਾ ਸਕੋਸ਼ੀਆ, New ਬਰੂਨਜ਼ਵਿਕ ਦੇ Colleges ਤੋਂ ਐਂਡ ਈਵਨ ਪ੍ਰਿੰਸ ਐਡਵਰਡ ਆਈਲੈਂਡ ਦੇ ਵੀ ਕਾਲਜ ਤੋਂ ਵੀ Offer ਲੈਟਰਸ ਨਹੀਂ ਆ ਰਹੀਆਂ। ਅਟੈਸਟੇਸ਼ਨ Letter ਤੁਹਾਡਾ ਏਜੰਟ ਅਪਲਾਈ ਕਰੇਗਾ ਔਰ University ਤੁਹਾਡੇ ਈਮੇਲ ਆਈਡੀ ਤੇ ਤੁਹਾਨੂੰ ਭੇਜ ਦੇਗੀ। ਪੰਜਾਬੀ ਰੀਲ ਲਵਰ।
ਬਿਲਕੁਲ ਜੀ, ਔਰ ਤੁਸੀਂ ਆਪਣਾ ਜਿਹੜਾ ਵੀ ਕੰਸਲਟੈਂਟ ਚੁਣਨਾ ਹੈ, ਇਹ ਤੁਸੀਂ ਖਿਆਲ ਰੱਖਣਾ ਹੈ ਕਿ ਤੁਹਾਡਾ ਜਿਹੜਾ ਐਡਰੈਸ ਹੈ, ਟੈਲੀਫੋਨ ਨੰਬਰ ਹੈ, ਈਮੇਲ ਆਈਡੀ ਹੈ, ਉਹ ਤੁਹਾਡਾ ਆਥੈਂਟਿਕ ਔਰ ਪ੍ਰੋਪਰ ਹੋਵੇ, ਕਿਉਂਕਿ ਅਦਰਵਾਈਜ਼ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਸਮੀਤ ਜੀ, ਥੋੜਾ ਜਿਹਾ ਅਸੀਂ Canada ਦਾ ਜੇ ਹੋਰ ਮੈਂ ਐਲੈਬੋਰੇਟ ਕਰਾਂ, ਹੁਣ ਫੋਕਸ ਸਟੂਡੈਂਟ ਸਿਰਫ ਸੈਪਟੈਂਬਰ ਇਨਟੇਕ ਤੇ ਕਰਨ, ਅਸੀਂ ਇਹ ਮੰਨ ਕੇ ਚੱਲੀਏ?
ਸੋ ਦੇਖੋ, ਯੈਸ, ਮੈਂ ਤਾਂ ਇਸ Time ਤੇ ਇਹੀ ਕਹਾਂਗਾ ਕਿ ਹੁਣ ਸਾਡਾ ਫੋਕਸ ਸਪਟੈਂਬਰ ਇਨਟੇਕ ਤੇ ਹੀ ਹੋਣਾ ਚਾਹੀਦਾ ਫ਼ਾਰ Canada.
ਬਿਲਕੁਲ। ਸੋ ਸੈਪਟੈਂਬਰ ਇਨਟੇਕ ਦੀ ਸਿਚੁਏਸ਼ਨ, ਤੁਹਾਡੇ ਕੋਲੇ ਕਿੰਨੀਆਂ ਸੀਟਸ ਨੇ, ਕਿੰਨੀਆਂ Offer ਲੈਟਰਸ ਅੱਛੇ ਅੱਛੇ ਕਾਲਜ ਯੂਨੀਵਰਸਿਟੀਆਂ ਤੋਂ ਅਵੇਲੇਬਲ ਹੋ ਸਕਦੀਆਂ?
ਸੋ ਦੇਖੋ, ਇਹ ਤਾਂ ਹੱਲੇ ਜਿਹੜੇ ਜਿਹੜੇ ਪ੍ਰੋਗਰਾਮਸ ਓਪਨ ਹੈ, ਉਹਨਾਂ 'ਚ ਸਟੂਡੈਂਟਸ ਅਪਲਾਈ ਕਰ ਸਕਦੇ ਆ। ਜਿਹੜੇ ਪ੍ਰੋਗਰਾਮਸ ਕਲੋਜ਼ ਹੈ, ਉਹਨਾਂ 'ਚ ਅਸੀਂ ਨਹੀਂ ਅਪਲਾਈ ਕਰ ਸਕਦੇ। ਸੋ ਡੈਫੀਨੇਟਲੀ।
ਬਿਲਕੁਲ ਠੀਕ ਹੈ। ਸੋ ਜਿਹੜੇ ਪ੍ਰੋਗਰਾਮ ਓਪਨ ਨੇ ਅੱਜਕੱਲ, ਜਿਵੇਂ ਟ੍ਰੇਡ ਐਂਡ ਸਕਿੱਲਸ ਦੀ ਗੱਲ ਹਮੇਸ਼ਾ ਕਰਦੇ ਨੇ ਜਸਮੀਤ ਭਾਟੀਆ ਜੀ, ਸੋ ਟ੍ਰੇਡ ਐਂਡ ਸਕਿੱਲਸ ਦੇ ਜਿਹੜੇ ਕੋਰਸਸ ਨੇ, ਤੁਸੀਂ ਸਾਰੇ ਸਟੂਡੈਂਟਸ ਉਹਨਾਂ ਨੂੰ ਪ੍ਰੈਫਰੈਂਸ ਦਿਓ ਔਰ ਉਹਦੇ ਨਾਲ ਹੀ ਤੁਹਾਨੂੰ ਸੈਪਟੈਂਬਰ ਇਨਟੇਕ ਦੇ ਵਿੱਚ ਅੱਛੇ ਚਾਂਸ ਨੇ ਜਿਹੜੇ ਉਹ ਬਣ ਸਕਦੇ ਨੇ। ਜਸਮੀਤ ਜੀ, ਟ੍ਰੇਡ ਐਂਡ ਸਕਿੱਲਸ ਦੇ ਕੋਰਸ ਨੇ ਜਿਹੜੇ, ਕੀ ਇਹ ਵੀ Canada ਦੇ ਹਰ ਪ੍ਰੋਵਿੰਸ 'ਚ ਅਵੇਲੇਬਲ ਨੇ ਜਾਂ ਕੁਝ ਪ੍ਰੋਵਿੰਸ ਨੇ ਜਿੱਥੇ ਇਹ ਫੋਕਸ ਹੈ ਇਹਨਾਂ ਕੋਰਸਸ ਦਾ?
ਸੋ ਦੇਖੋ, ਹਰ ਪ੍ਰੋਵਿੰਸਸ 'ਚ ਅਵੇਲੇਬਲ ਹੈ, but most of the courses are available in Ontario. So ਜਿਵੇਂ ਅਲਬਰਟਾ 'ਚ ਕਹੋਗੇ ਤਾਂ ਬਹੁਤ ਸ਼ਾਰਟੇਜ ਹੈ, ਸਿਰਫ ਨੇਟ ਜਾਂ ਸੇਟ 'ਚ ਹੀ ਇਹ ਕੋਰਸਿਸ ਅਵੇਲੇਬਲ ਹੈਗੇ ਆ। ਮੈਡੀਸਨ ਹੈਟ ਕਾਲਜ 'ਚ ਅਵੇਲੇਬਲ ਹੈਗੇ ਆ। ਸੋ ਤਿੰਨ ਚਾਰ Colleges 'ਚ ਹੀ ਟ੍ਰੇਡਸ ਐਂਡ ਸਕਿੱਲਸ ਦੇ ਕੋਰਸਿਸ ਅਵੇਲੇਬਲ ਹੈਗੇ। ਹੁਣ ਸਸਕੈਚੁਅਨ 'ਚ ਸਸਕੈਚੁਅਨ ਪੋਲੀਟੈਕਨਿਕ 'ਚ ਅਵੇਲੇਬਲ ਹੈਗੇ ਆ, ਬਟ ਦੇਖੋ, ਇੱਕ ਇੱਕ ਸਾਲ ਦੀ ਵੇਟਿੰਗ ਚੱਲਦੀ ਹੈ ਉੱਥੇ। ਬਾਓ ਵੈਲੀ 'ਚ ਵੀ ਇੱਕ ਸਾਲ ਦੀ ਵੇਟਿੰਗ ਚੱਲਦੀ ਹੈ। ਜੇ ਤੁਸੀਂ ਅੱਜ ਅਪਲਾਈ ਕਰਨਾ ਚਾਹੁੰਦੇ ਹੋ ਬਾਓ ਵੈਲੀ, ਫ਼ਾਰ ਨੈਕਸਟ ਈਅਰ ਤੁਹਾਨੂੰ ਮਿਲੇਗਾ।
ਬਿਲਕੁਲ ਜੀ। ਸੋ ਕਈ ਸਟੂਡੈਂਟਸ ਦੇ ਸਵਾਲ ਵੀ ਨੇ। ਸਸਕੈਚੁਅਨ ਦੀ ਅਟੈਸਟੇਸ਼ਨ Letter ਆ ਰਹੀ ਹੈ ਸਸਕੈਚੁਅਨ ਦੀ?
ਹਾਂਜੀ, ਤੁਸੀਂ ਤੁਹਾਡੇ ਏਜੰਟ ਨੂੰ ਕਹੋ ਈਮੇਲ ਕਰਨ ਕਾਲਜ 'ਚ, ਤਾਂ ਉਹ ਦੱਸ ਦਿੰਦੇ ਕਿ ਕਿੰਨੇ ਦਿਨ 'ਚ ਸਾਡੀ Offer Letter ਆ ਰਹੀ ਹੈ। ਸਡਬਰੀ ਦੀ, ਕੈਂਬਰੀਅਨ ਕਾਲਜ the offer letter time is 4 weeks ਜੀ।
ਬਿਲਕੁਲ, ਸੋ ਸੈਡਬਰੀ 4 ਵੀਕਸ। ਸੋ ਤੁਸੀਂ ਸਾਰੇ ਸਟੂਡੈਂਟਸ, ਅਗਰ ਤੁਹਾਨੂੰ Offer Letter ਦੀ ਪ੍ਰੋਬਲਮ ਹੈ, ਨਹੀਂ ਆ ਰਹੀ, ਤੇ ਜਸਮੀਤ ਜੀ, ਹੁਣ ਐਗਜ਼ੈਕਟਲੀ ਬੱਚਾ ਕਿਵੇਂ ਡਿਸਾਈਡ ਕਰੇ ਕਿ ਉਹਨੇ ਇੱਕ Offer Letter ਅਪਲਾਈ ਕਰਨੀ ਹੈ ਜਾਂ ਦੋ ਪ੍ਰੋਵਿੰਸ ਜਾਂ ਤਿੰਨ ਪ੍ਰੋਵਿੰਸ ਚ Offer Letter ਅਪਲਾਈ ਕਰਨੀ ਹੈ?
ਸੋ ਮੇਰੇ ਹਿਸਾਬ ਨਾਲ ਤਾਂ ਦੇਖੋ, ਜੇ ਐਲੀਜੀਬਿਲਟੀ ਤੁਸੀਂ ਕਰਦੇ ਹੋ, ਫੁੱਲਫਿਲ ਕਰਦੇ ਹੋ, ਤਾਂ ਤੁਸੀਂ ਇੱਕੋ Offer Letter ਵੀ ਅਪਲਾਈ ਕਰ ਸਕਦੇ ਹੋ। ਤੁਹਾਨੂੰ ਦੋ Offer ਲੈਟਰਸ ਅਪਲਾਈ ਕਰਨ ਦੀ ਲੋੜ ਨਹੀਂ ਹੈਗੀ।
ਬਿਲਕੁਲ, ਸੋ ਇਹ ਵੀ ਗੱਲ ਜਸਮੀਤ ਜੀ ਨੇ ਸਾਫ਼ ਕੀਤੀ ਕਿ ਦੋ Offer Letter ਅਪਲਾਈ ਕਰਨ ਦੀ ਲੋੜ ਨਹੀਂ, ਕਿਉਂਕਿ ਆਮ ਤੌਰ ਤੇ ਜਦੋਂ ਸਟੂਡੈਂਟਸ ਨਾਲ ਗੱਲਬਾਤ ਹੁੰਦੀ ਹੈ ਨਾ, ਸਟੂਡੈਂਟਸ ਬਹੁਤ ਕਨਫਿਊਜ਼ ਰਹਿੰਦੇ ਆ ਕਿ ਅਸੀਂ ਦੋ ਪ੍ਰੋਵਿੰਸ ਕਰ ਲਈਏ, ਇਸ ਪ੍ਰੋਵਿੰਸ ਨਾ ਆਈ ਤੇ ਦੂਸਰੇ ਪ੍ਰੋਵਿੰਸ ਚ ਆ ਜਾਏਗੀ। ਹਜੇ ਇਸ ਤਰ੍ਹਾਂ ਦੀ ਕੋਈ ਡਰ ਵਾਲੀ ਗੱਲ ਤਾਂ ਨਹੀਂ, ਹਜੇ ਤਾਂ ਈਜ਼ੀਲੀ ਸਟੂਡੈਂਟਸ ਦੀਆਂ ਅਟੈਸਟੇਸ਼ਨ ਲੈਟਰਸ ਪੈਂਡਿੰਗ ਨੇ। ਕਈ ਸਟੂਡੈਂਟਸ ਨੂੰ ਲੱਗਦਾ ਹੈ ਵੀ ਅਟੈਸਟੇਸ਼ਨ Letter ਤੁਰੰਤ ਨਾ ਭਰ ਜਾਣ।
ਨਹੀਂ, ਇਦਾਂ ਦਾ ਨਹੀਂ ਹੈ ਸਰ। ਸਾਰਿਆਂ ਜਿਨ੍ਹਾਂ ਨੇ ਫੀਸ ਪੇ ਕੀਤੀ ਹੋਈ ਹੈ, ਉਹਨਾਂ ਸਾਰਿਆਂ ਨੂੰ ਮਿਲਣਗੀਆਂ। ਸੋ ਜੇ ਸਟੂਡੈਂਟਸ ਫੀਸ ਨਹੀਂ ਜਿਹੜੇ ਪੇ ਕਰ ਰਹੇ, ਉਹਨਾਂ ਨੂੰ Offer ਲੈਟਰਸ ਨਹੀਂ ਮਿਲਣਗੀਆਂ। ਸੋ ਇਹ ਸਾਰਾ ਸਟੂਡੈਂਟਸ ਨੂੰ ਧਿਆਨ ਰੱਖਣ ਦੀ ਲੋੜ ਹੈਗੀ ਹੈ ਕਿ ਅਟੈਸਟੇਸ਼ਨ Letter ਜੇ ਲੈਣੀ ਹੈ ਤਾਂ ਸਾਨੂੰ ਫੀਸ ਪੇ ਕਰਨੀ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ, ਸੋ ਅਟੈਸਟੇਸ਼ਨ Letter ਲੈਣ ਦੇ ਲਈ ਇਹ ਬੜਾ ਜ਼ਰੂਰੀ ਹੈ ਕਿ ਸਟੂਡੈਂਟਸ ਆਪਣੀ ਫੀਸ ਪੇ ਕਰਨ। ਜਸਮੀਤ ਜੀ, ਮੈਂ ਹੁਣ ਅਗਰ USA ਵੱਲ ਨੂੰ ਵਧਾਂ, USA ਦੇ ਵਿੱਚ ਇੰਟਰਵਿਊ ਨੂੰ ਲੈ ਕੇ ਕਈ ਨਵੀਂ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਇੰਟਰਵਿਊ ਹੁਣ ਉਹ ਥੋੜੀ ਟਫ ਪੁੱਛ ਰਹੇ ਨੇ। ਸੋ ਇੰਟਰਵਿਊ USA ਦੀ ਥੋੜੀ ਜਿਹੀ ਟਫ ਹੈ ਜਾਂ ਟੈਕਨੀਕਲ ਹੋਈ ਹੈ ਜਾਂ ਸਿੰਪਲ ਹੈ? ਸਟੂਡੈਂਟਸ ਸਹੀ ਤਰੀਕਾ ਅਗਰ ਫੋਲੋ ਕਰਨ, USA ਦੀ ਇੰਟਰਵਿਊ ਔਰ ਸਲੋਟਸ ਤੇ ਮੈਂ ਚਾਹੂੰਗਾ ਥੋੜੀ ਜਿਹੀ ਕਲੈਰਿਟੀ ਦਿਓ।
ਸੋ ਦੇਖੋ, ਪਹਿਲੀ ਗੱਲ ਤਾਂ ਸਲੋਟਸ 'ਚ ਹਮੇਸ਼ਾ ਹੀ ਪੇਡ ਸਲੋਟਸ ਮਿਲ ਰਹੇ ਨੇ, ਕੋਈ ਇਦਾਂ ਸਲੋਟਸ ਨਹੀਂ ਮਿਲ ਰਹੇ ਨੇ ਕਿ ਤੁਸੀਂ ਆਪਣੇ ਆਪ ਹੀ ਸਲੋਟ ਲੈ ਪਾਓ। ਨਾਰਮਲੀ ਇਹਦੇ 'ਚ VFS ਵਾਲੇ ਸਲੋਟਸ ਬੁੱਕ ਕਰ ਲੈਂਦੇ ਨੇ ਔਰ ਫਿਰ ਉਹ ਅੱਗੇ ਵੇਚਦੇ ਪਏ ਨੇ। ਸੋ ਇਹ ਬਹੁਤ ਮਾੜੀ ਗੱਲ ਹੈ, because ਅਸੀਂ ਕੋਈ ਵੀ ਸਲੋਟ ਦੇ ਪੈਸੇ ਸਟੂਡੈਂਟ ਤੋਂ ਨਹੀਂ ਲਈਦੇ। ਸੋ ਸਟੂਡੈਂਟਸ ਇਦਾਂ ਕੋਈ ਵੀ ਸਲੋਟ ਦੇ ਪੈਸੇ ਅਸੀਂ ਸਟੂਡੈਂਟ ਤੋਂ ਨਹੀਂ ਲਈਦੇ ਹੈਗੇ ਆ। ਸੋ ਜਿਹੜੀ ਸਲੋਟ ਦੀ ਪੇਮੈਂਟ ਲੈ ਰਹੇ ਹੋ, 15 ਤੋਂ 20 ਹਜ਼ਾਰ ਦੇ ਅੰਦਰ ਅੰਦਰ ਸਟੂਡੈਂਟ ਤੋਂ ਚਾਰਜ ਕੀਤੀ ਜਾ ਰਹੀ ਹੈ ਫॉर ਡੇਟ ਬੁਕਿੰਗ, ਬਟ ਉਹ 'ਚ 2-2.5 ਮਹੀਨੇ ਬਾਅਦ ਦੀ ਡੇਟ ਮਿਲ ਰਹੀ ਹੈ। ਸੋ ਇਸ ਚੀਜ਼ ਦਾ ਸਾਰੇ ਖਿਆਲ ਰੱਖਣ ਕਿ 2-2.5 ਮਹੀਨੇ ਬਾਅਦ ਦੀ ਜਿਹੜੀ ਹੈਗੀ ਆ ਉਹ ਡੇਟ ਮਿਲ ਰਹੀ ਹੈ ਸਟੂਡੈਂਟਸ ਨੂੰ ਜਿਹੜੇ USA study visa ਜਾਣਾ ਚਾਹੁੰਦੇ ਨੇ। Yes, they have started asking you some technical questions because students ਬਿਲਕੁਲ ਵੀ ਤਿਆਰੀ ਕਰਕੇ ਨਹੀਂ ਜਾ ਰਹੇ ਸੀ, ਸਪੈਸ਼ਲੀ ਫਰੋਮ ਨਾਰਥ ਇੰਡੀਆ। ਸੋ ਥੋੜਾ ਜਿਹਾ ਪੁੱਛਣ ਲੱਗ ਗਏ ਨੇ ਕਿ ਤੁਸੀਂ ਹੁਣ ਲਾਸਟ ਸਟੱਡੀਜ਼ ਕਦੋਂ ਕੀਤੀਆਂ, ਜਾਂ ਤੁਸੀਂ ਹੁਣ ਕੀ ਕਹਿੰਦੇ ਆ, ਜਿਹੜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ, ਤੁਸੀਂ ਕਿਉਂ ਇੱਥੇ ਪੜ੍ਹਨ ਆਉਣਾ ਚਾਹੁੰਦੇ ਹੋ, ਤੁਹਾਡੀ ਲਾਸਟ ਸਟੱਡੀਜ਼ 'ਚ ਕੀ ਕੀ ਤੁਸੀਂ ਪੜ੍ਹਿਆ। ਸੋ ਥੋੜੇ ਜਿਹੇ ਇਦਾਂ ਦੇ ਸਵਾਲ ਉਹ ਪੁੱਛਣ ਲੱਗ ਪਏ ਨੇ ਤਾਂ ਕਿ ਸਟੂਡੈਂਟ ਦਾ ਕੌਨਫੀਡੈਂਸ ਚੈੱਕ ਕਰਨ ਲਈ।
ਬਿਲਕੁਲ ਠੀਕ ਹੈ। ਸੋ ਪ੍ਰੈਪਰੇਸ਼ਨ ਜਸਮੀਤ ਜੀ, ਲੈਂਡਮਾਰਕ ਦੀ ਟੀਮ ਕਿਵੇਂ ਕਰਾਉਂਦੀ ਹੈ USA ਦੇ ਜਿਹੜੇ ਸਟੂਡੈਂਟਸ ਨੇ?
ਸਾਡੇ ਕੋਲ ਪ੍ਰੋਪਰ ਟ੍ਰੇਨਰਸ ਹੈਗੇ ਆ ਫॉर USA training, ਜਿਹੜੇ ਕਿ USA ਦੀ ਟ੍ਰੇਨਿੰਗ ਕਰਾਉਂਦੇ ਨੇ। ਸੋ USA ਦੇ ਟ੍ਰੇਨਰਸ ਹੈ, ਸਪੈਸ਼ਲ ਟ੍ਰੇਨਰਸ ਹੈ, SOP writers ਹੈ, ਫਾਈਲਿੰਗ ਟੀਮ ਹੈ। ਸੋ ਹਰ ਚੀਜ਼ ਦੀ ਟ੍ਰੇਨਿੰਗ ਹੈਗੀ ਹੈ ਔਰ ਹਰ ਚੀਜ਼ ਦੀ ਟੀਮ ਹੈਗੀ ਹੈ ਜਿਹੜੀ ਪ੍ਰੋਪਰਲੀ ਹਰ ਬੱਚੇ ਨੂੰ ਤਿਆਰੀ ਕਰਾਈ ਜਾਂਦੀ ਪ੍ਰੋਪਰਲੀ ਹਰ ਬੱਚੇ ਨੂੰ।
ਸਰ, ਜਿਹੜੀ USA students ਨੂੰ ਇੰਟਰਵਿਊ ਦੀ ਪ੍ਰੈਪਰੇਸ਼ਨ ਕਰਾਉਂਦੇ ਹੋ, ਕੀ ਉਹ ਫਿਜ਼ੀਕਲ ਹੈ ਜਾਂ ਆਨਲਾਈਨ ਵੀ ਇਹ ਪ੍ਰੈਪਰੇਸ਼ਨ ਹੋ ਸਕਦੀ ਹੈ?
ਸੋ ਸਰ, ਆਨਲਾਈਨ ਵੀ ਕਰ ਸਕਦਾ ਬੱਚਾ, ਜ਼ੂਮ ਤੇ ਵੀ ਕਰ ਸਕਦਾ USA ਦੀ ਟ੍ਰੇਨਿੰਗ ਦੀ, ਕੀ ਕਹਿੰਦੇ ਆ, ਪ੍ਰੈਪਰੇਸ਼ਨ, ਐਂਡ ਬੱਚਾ ਆ ਕੇ ਵੀ ਸਾਡੇ ਕੋਲ, ਜੇ ਇੱਥੇ ਆ ਕੇ ਵੀ ਕਰਨਾ ਚਾਹੁੰਦਾ ਤਾਂ ਫਿਜ਼ੀਕਲੀ ਵੀ ਬੱਚਾ ਕਰ ਸਕਦਾ। ਫ੍ਰੀ ਆਫ ਕਾਸਟ ਹੈ ਸਰ ਇਹ ਟ੍ਰੇਨਿੰਗ ਨਾਲੇ।
ਬਿਲਕੁਲ, ਸੋ ਫ੍ਰੀ ਆਫ ਕਾਸਟ USA the training landmark immigration ਵੱਲੋਂ ਕਰਾਈ ਜਾਂਦੀ ਹੈ। ਜਸਮੀਤ ਜੀ ਨੇ ਕਈ ਗੱਲਾਂ ਕਲੀਅਰ ਕੀਤੀਆਂ। ਜਸਮੀਤ ਜੀ, ਮੈਨੂੰ ਇੱਕ ਵਾਰੀ USA ਦੇ ਇਨਟੇਕਸ ਵੀ ਜ਼ਰੂਰ ਦੱਸੋ ਕਿ ਹੁਣ ਨੀਅਰ ਬਾਈ ਇਨਟੇਕਸ USA ਦੇ ਕਿਹੜੇ ਨੇ, ਸਟੂਡੈਂਟਸ ਕਿਹੜੇ ਇਨਟੇਕ
ਇਸ Time ਤੇ ਤਾਂ ਦੇਖੋ, ਮੈਂ ਸਾਰਿਆਂ ਨੂੰ ਕਹਾਂਗਾ ਕਿ ਅਸੀਂ ਸਿਰਫ ਜੇ ਕਹੀਏ ਤਾਂ ਸਪਟੈਂਬਰ ਇਨਟੇਕ ਹੀ ਚੂਜ਼ ਕਰੀਏ, because September intake is possible ਜਾਂ ਜਨਵਰੀ 25 ਪੋਸੀਬਲ, ਅਦਰਵਾਈਜ਼ ਹੋਰ ਕੋਈ ਇਨਟੇਕ ਪੋਸੀਬਲ ਨਹੀਂ ਹੈਗਾ।
ਸੋ ਇਹ ਵੀ ਬੜੀ ਇੰਪੋਰਟੈਂਟ ਗੱਲ ਕੀਤੀ ਹੈ ਜਸਮੀਤ ਜੀ ਨੇ ਕਿ USA ਲਈ ਵੀ ਅਸੀਂ ਜਾਂ ਤਾਂ ਸੈਪਟੈਂਬਰ ਇਨਟੇਕ ਤੇ ਫੋਕਸ ਕਰੀਏ ਔਰ ਜਾਂ ਜਨਵਰੀ 25 ਇਨਟੇਕ ਤੇ ਫੋਕਸ ਕਰੀਏ। ਇਹਨਾਂ ਦੋਨਾਂ ਕੋਰਸਸ ਦੇ ਵਿੱਚ ਸਫੀਸ਼ੀਐਂਟ ਕੋਰਸਸ ਨੇ ਇਹਨਾਂ ਦੋਨਾਂ ਇਨਟੇਕਸ ਦੇ ਵਿੱਚ ਸਾਡੇ ਸਟੂਡੈਂਟਸ ਲਈ?
So yes, sufficient seats are available. USA ਚ ਸੀਟਸ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਸਰ।
ਬਿਲਕੁਲ ਜੀ, ਸੋ USA ਚ ਸੀਟਸ ਦੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਉਹ ਸਾਰੇ ਸਟੂਡੈਂਟਸ ਜਿਹੜੇ USA ਨੂੰ ਲੈ ਕੇ Offer Letter ਦੇਖ ਰਹੇ ਨੇ ਜਾਂ ਕੋਈ ਅੱਛਾ ਕੋਰਸ, ਅੱਛਾ ਕਾਲਜ, ਕਿਉਂਕਿ ਜਸਮੀਤ ਜੀ ਬਹੁਤ ਪੁਰਾਣੇ USA ਦੇ ਨਾਲ ਸਟੂਡੈਂਟਸ ਨੂੰ ਗਾਈਡ ਕਰਦੇ ਨੇ ਔਰ ਵੱਡੀ ਗਿਣਤੀ ਵੀਜ਼ਾ ਵੀ ਸਟੂਡੈਂਟਸ ਨੂੰ ਦਵਾਏ ਨੇ। ਔਰ ਇਹਦੇ ਨਾਲ ਨਾਲ ਜਿਹੜਾ ਇੱਕ ਬੜਾ ਇੰਪੋਰਟੈਂਟ ਗੱਲ USA ਨਾਲ ਜੁੜੀ ਹੋਈ ਇਹ ਹੈ ਕਿ ਬਹੁਤ ਸਾਰੀਆਂ ਲੋ ਫੀਸ Universities, ਲੋ ਫੀਸ Colleges ਦੇ ਨਾਲ ਵੀ ਜਸਮੀਤ ਜੀ ਦੇ ਟਾਈ ਅਪਸ ਨੇ, ਜਿੱਥੇ ਸਟੂਡੈਂਟਸ ਰੀਜ਼ਨੇਬਲ ਫੀਸ ਤੇ ਜਾ ਸਕਦੇ ਨੇ ਔਰ ਸਕਾਲਰਸ਼ਿਪ ਅਟੇਨ ਕਰ ਸਕਦੇ ਨੇ। ਜਸਮੀਤ ਜੀ, ਤੁਹਾਡੇ ਸਟੂਡੈਂਟਸ ਨੂੰ ਸਕਾਲਰਸ਼ਿਪ ਪਿਛਲੇ ਸਮਿਆਂ ਦੇ ਵਿੱਚ ਮਿਲੀਆਂ ਨੇ ਈਜ਼ੀਲੀ ਔਰ ਕਿੰਨੀਆਂ ਕਿੰਨੀਆਂ ਕੁ ਮਿਲੀਆਂ?
ਹਾਂਜੀ ਸਰ।
ਸਰ, ਸਕਾਲਰਸ਼ਿਪ ਤੁਹਾਡੇ ਸਟੂਡੈਂਟਸ ਨੂੰ ਕਿੰਨੀਆਂ ਕਿੰਨੀਆਂ ਕੁ ਪਿਛਲੇ ਸਮਿਆਂ 'ਚ ਮਿਲੀ?
$30,000 ਤੱਕ ਦੀ ਸਕਾਲਰਸ਼ਿਪ ਹੈਗੀ USA ਚ। ਸੋ ਕੁਝ Colleges $30,000 ਤੱਕ ਦੀ ਸਕਾਲਰਸ਼ਿਪ Offer ਕਰ ਰਹੇ ਨੇ USA ਚ। ਸੋ ਜੇ ਤੁਸੀਂ USA ਦੇਖ ਰਹੇ ਹੋ ਤਾਂ ਕਾਫੀ ਸਾਰੀਆਂ Universities, Colleges ਇਦਾਂ ਦੀਆਂ ਜਿਹੜੇ ਬਹੁਤ ਵੱਡੀ ਸਕਾਲਰਸ਼ਿਪਸ Offer ਕਰ ਰਹੇ ਨੇ। Yes Sanjeev Sharma, as per government law ਜਿਹੜੇ ਮਈ ਇਨਟੇਕ 'ਚ ਬੱਚੇ ਪੜ੍ਹਨਗੇ, ਉਹਨਾਂ ਬੱਚਿਆਂ ਨੂੰ, ਕੀ ਕਹਿੰਦੇ ਆ, Work Permit ਮਿਲੇਗਾ।
ਬਿਲਕੁਲ ਠੀਕ ਹੈ ਜੀ। ਸੋ USA ਨੂੰ ਲੈ ਕੇ ਵੀ ਸਟੂਡੈਂਟਸ, ਸਕਰੀਨ ਤੇ ਨੰਬਰ ਹੈ 9041096100। ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ, ਆਪਣਾ ਪ੍ਰੋਫਾਈਲ ਭੇਜ ਸਕਦੇ ਹੋ ਔਰ ਕਾਲ ਕਰ ਸਕਦੇ ਹੋ 9041390412। ਇਹ Direct ਨੰਬਰ ਨੇ ਜਿਹਦੇ ਤੇ ਤੁਸੀਂ ਜਸਮੀਤ ਜੀ ਨਾਲ ਕਾਲ ਕਰ ਸਕਦੇ ਹੋ। ਜਸਮੀਤ ਜੀ, ਜੇ ਹੁਣ ਮੈਂ ਜਰਮਨੀ ਦੀ ਗੱਲ ਕਰਾਂ ਤੇ ਜਰਮਨੀ Study ਵੀਜ਼ਾ ਵੀ ਇਸ ਵਕਤ ਕਾਫੀ ਸਟੂਡੈਂਟਸ ਨੇ ਜਿਹੜੇ ਉਹ ਪਸੰਦ ਕਰ ਰਹੇ ਨੇ। ਜਰਮਨੀ ਦੇ ਵਿੱਚ ਕਿਹੜੇ-ਕਿਹੜੇ ਇਨਟੇਕਸ ਨੇ, ਕਿਹੜੇ-ਕਿਹੜੇ ਕੋਰਸਸ ਨੇ, ਇਸ ਵਕਤ ਜਰਮਨੀ ਦੀ ਕੰਪਲੀਟ ਸਥਿਤੀ ਕੀ ਹੈ?
ਮੈਨੂੰ ਅਟੈਸਟੇਸ਼ਨ Letter, ਇੱਕ ਹੋਰ ਸਵਾਲ ਲੈ ਲਈਏ ਸਰ ਗੁਰਕੀਰਤ ਦਾ।
ਹਾਂਜੀ।
ਅਟੈਸਟੇਸ਼ਨ Letter ਲਈ 28 ਫਰਵਰੀ ਨੂੰ ਆਇਆ ਸੀ ਨੇਟ ਕਾਲਜ ਵੱਲੋਂ, ਪਰ ਹਜੇ ਤੱਕ ਪੈਲ ਨਹੀਂ ਹਜੇ ਤੱਕ ਆਇਆ। ਸਪਟੈਂਬਰ ਇਨਟੇਕ ਹੈ, ਫੀਸ ਵੀ ਡਨ ਹੈ। ਸੋ ਬੇਟਾ, ਹਲੇ ਸਪਟੈਂਬਰ ਇਨਟੇਕ ਹੈ, ਘਬਰਾਓ ਨਾ, ਜਲਦ ਤੋਂ ਜਲਦ ਤੁਹਾਨੂੰ ਮਿਲ ਜਾਏਗਾ, ਕਿਉਂਕਿ ਨੇਟ ਕਾਫੀ ਵੱਡਾ ਕਾਲਜ ਹੈ ਤਾਂ ਥੋੜਾ ਜਿਹਾ ਸਮਾਂ ਲੈ ਸਕਦਾ ਹੈ। ਹੁਣ ਅਲਬਰਟਾ ਕੇ Letter ਆਣੇ ਸ਼ੁਰੂ ਹੋ ਚੁੱਕੇ ਨੇ ਅਲਬਰਟਾ ਦੇ। ਮੈਂ ਆਪਣਾ ਵੀਡੀਓ ਵੀ ਬਣਾਇਆ ਸੀ, ਉਹਦੇ 'ਚ ਮੈਂ ਅਲਬਰਟਾ ਦੇ ਨਾਰਕੁਐਸਟ ਕਾਲਜ, ਕੰਕੋਰਡੀਆ University ਦਾ ਅਟੈਸਟੇਸ਼ਨ Letter ਦਿਖਾਇਆ ਸੀ ਬੱਚਿਆਂ ਨੂੰ। ਸੋ ਆਨੇ ਸ਼ੁਰੂ ਹੋ ਚੁੱਕੇ ਹੈ ਅਲਬਰਟਾ ਦੇ ਅਟੈਸਟੇਸ਼ਨ ਲੈਟਰਸ।
ਬਿਲਕੁਲ ਜੀ। ਸੋ ਅਲਬਰਟਾ ਦੇ ਵੀ ਅਟੈਸਟੇਸ਼ਨ Letter ਆਣੇ ਸ਼ੁਰੂ ਹੋ ਗਏ ਨੇ, ਜਿਵੇਂ ਜਸਮੀਤ ਜੀ ਨੇ ਦੱਸਿਆ। ਜਸਮੀਤ ਜੀ, ਜਰਮਨੀ ਵਾਲਾ ਮੇਰਾ ਸਵਾਲ ਪੈਂਡਿੰਗ ਹੈ। ਜਰਮਨੀ ਚ ਪੋਸਿਬਿਲਿਟੀਜ਼ ਔਰ ਇਨਟੇਕਸ ਕਿਹੜੇ ਨੇ ਹੁਣ?
ਸੋ ਜਰਮਨੀ 'ਚ ਵੀ ਸੀ ਰਾਈਟ now ਜੇ ਦੇਖੀਏ ਤਾਂ ਮੈਂ ਸਪਟੈਂਬਰ ਇਨਟੇਕ ਹੀ ਸਟੂਡੈਂਟਸ ਨੂੰ ਗਾਈਡ ਕਰਾਂਗਾ। ਵੈਸੇ ਜੁਲਾਈ ਇਨਟੇਕ ਵੀ ਅਵੇਲੇਬਲ ਹੈਗਾ। ਸੋ ਜਰਮਨੀ ਕਾਫੀ ਅੱਜ ਦੀ ਡੇਟ 'ਚ ਹੌਟ ਡੈਸਟੀਨੇਸ਼ਨ ਹੈਗੀ ਹੈ because of affordable fees. 8 ਤੋਂ 10,000 ਯੂਰੋ ਦੇ ਵਿੱਚ ਫੀਸ ਹੈਗੀ ਹੈ ਜਿਹੜੀ ਜਰਮਨੀ ਦੀ ਹੈਗੀ ਹੈ। 90 ਰੁਪਏ ਦਾ ਯੂਰੋ ਹੈ। ਸੋ ਤੁਸੀਂ ਲਾ ਸਕਦੇ ਹੋ ਕਿ 7 ਤੋਂ 9 ਲੱਖ ਰੁਪਏ 'ਚ ਜਰਮਨੀ ਦੀ ਫੀਸ ਹੈ ਔਰ ਬਲੌਕਡ ਅਕਾਊਂਟ 'ਚ ਤੁਹਾਨੂੰ 11,000 ਯੂਰੋ ਜਮ੍ਹਾਂ ਕਰਾਉਣਾ ਪੈਂਦਾ, that is again 10 lakh rupees ਦੇ ਕਰੀਬ ਹੈ। ਔਰ ਬਲੌਕ ਅਕਾਊਂਟ ਤੋਂ ਬਾਅਦ ਤੁਸੀਂ ਕੀ ਕਹਿੰਦੇ ਆ, ਤੁਹਾਨੂੰ ਆਪਣੀ ਇੱਕ APS certificate apply ਕਰਨਾ ਪੈਂਦਾ ਹੈ। APS certificate is ਤੁਹਾਡੀ evaluation of your certificates, because ਤੁਹਾਡੇ ਡਾਕੂਮੈਂਟਸ ਸਹੀ ਹੈਗੇ ਆ ਕਿ ਨਹੀਂ ਹੈਗੇ ਆ। ਐਂਡ ਫਿਰ ਵੀਜ਼ਾ ਜਿਹੜਾ ਅੱਜ ਵੀ ਸਰ ਸਾਡਾ ਵੀਜ਼ਾ ਲੱਗ ਕੇ ਆਇਆ ਜਰਮਨੀ ਦਾ, ਐਂਡ ਸਟੂਡੈਂਟਸ ਨੂੰ ਅੱਜ 7 ਸਾਲ ਦਾ ਐਕਸਪੀਰੀਅੰਸ ਹੈ ਔਰ BBA hospitality ਕੀਤੀ ਔਰ ਮਾਸਟਰਸ ਇਨ ਇੰਟਰਨੈਸ਼ਨਲ ਮੈਨੇਜਮੈਂਟ ਕਰਨ ਜਾ ਰਿਹਾ ਬੱਚਾ ਜਰਮਨੀ 'ਚ। ਸੋ ਸਾਡੇ ਵੀਜ਼ਾਸ ਰੈਗੂਲਰ ਬੇਸਿਸ ਤੇ ਜਰਮਨੀ ਦੇ ਲੱਗ ਕੇ ਆ ਰਹੇ ਨੇ। ਸੋ ਸਟੂਡੈਂਟ ਕੀ ਕਹਿੰਦੇ ਆ।
ਬਿਲਕੁਲ ਠੀਕ ਹੈ। ਸੋ ਜਰਮਨੀ ਦੇ ਸਟੂਡੈਂਟ ਵੀਜ਼ਾ ਵੀ ਲੱਗ ਕੇ ਆ ਰਹੇ ਨੇ, ਜਿਵੇਂ ਜਸਮੀਤ ਜੀ ਨੇ ਦੱਸਿਆ। ਸੋ ਅੱਜ ਵੀ ਉਹਨਾਂ ਦਾ ਇੱਕ ਸਟੂਡੈਂਟ ਵੀਜ਼ਾ ਜਿਹੜਾ ਜਰਮਨੀ ਦਾ ਲੱਗ ਕੇ ਆਇਆ। ਸੋ ਸਕਰੀਨ ਤੇ ਨੰਬਰ ਹੈ 9041096100। ਸਾਰੇ ਸਟੂਡੈਂਟਸ WhatsApp Jasmeet ਜੀ ਨੂੰ ਇਸ ਨੰਬਰ ਤੇ ਕਰ ਸਕਦੇ ਨੇ ਔਰ ਕਾਲ ਕਰ ਸਕਦੇ ਨੇ 9041390412। So thank you so much Jasmeet ਜੀ, ਤੁਸੀਂ ਖਾਸ ਤੌਰ ਤੇ Time ਕੱਢਿਆ ਔਰ ਇੱਕ ਵਾਰੀ ਕੱਲ ਫੇਰ ਮੁਲਾਕਾਤ ਹੁੰਦੀ ਹੈ ਜੀ ਲਾਈਵ ਸ਼ੋਅ ਦੇ ਵਿੱਚ। Thank you so much.